ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਦੋ ਹਜ਼ਾਰ ਚੌਵੀ ਜੀ ਬਹੁਤ ਸਾਡੇ ਵਾਸਤੇ ਕੈੜਾ ਚੜ੍ਹਿਆ ਵਾ। ਕੈੜਾ ਇੱਕ ਪਾਸੇ ਨੂੰ ਤਾਂ ਜੇ ਅਸੀਂ ਦੇਖੀਏ ਤਾਂ ਵੀ ਪੋਲਟਰੀ ਫਾਰਮ ਦਾ ਕੰਮ ਸ਼ੁਰੂ ਕਰਿਆ ਵਾ, ਹਾਂ, ਉੱਧਰ ਤਾਂ ਖੁਸ਼ੀ ਹੋ ਜਾਂਦਾ, ਪਰ ਇੱਕ ਦਿੱਕਤ ਕ੍ਰੀਏਟ ਹੋਈ ਵੀ ਵੀ ਇਹ ਮਹੀਨੇ ਦੇ ਵਿੱਚ ਵਿੱਚ ਭਾਬੀ ਜੀ ਤਿੰਨ ਵਾਰ ਐਮਰਜੈਂਸੀ 'ਚ ਜਾਏ ਬੀ ਪੀ ਦੀ ਦਿੱਕਤ ਕਾਰਨ। ਹੁਣ ਇਹ ਪਤਾ ਨਹੀਂ ਵੀ ਕੋਈ ਟੈਨਸ਼ਨ ਇਹਨਾਂ ਨੂੰ ਕਿਆ ਹੈ, ਇਹ ਦੱਸਦੇ ਕੁਛ ਨਹੀਂ। ਹੈਂ, ਬੀ ਪੀ ਜਾਂਦਾ ਇਹਨਾਂ ਦਾ ਇੱਕ ਸੌ ਸੱਤਰ ਅੱਸੀ, ਉਹ ਖਤਰੇ ਦੀ ਨਿਸ਼ਾਨੀ ਤੋਂ ਵੀ ਬਾਹਰ ਹੋ ਜਾਂਦਾ। ਡਾਕਟਰ ਵੀ ਇੱਕ ਵਾਰ ਘਬਰਾ ਜਾਂਦੇ ਐਮਰਜੈਂਸੀ 'ਚ ਜਦ ਉਹਨਾਂ ਨੂੰ ਲੈ ਕੇ ਪਹੁੰਚਦੇ ਆ ਵੀ ਇਹ ਜਿ- ਜਿਨ੍ਹਾਂ ਜਿਨ੍ਹਾਂ ਨਾਲ ਬੀਤੀ ਵੀ ਹੁੰਦੀ ਨਾ, ਉਹ ਬੰਦਿਆਂ ਨੂੰ ਪਤਾ ਵੀ ਬੀ ਪੀ ਵਧਣ ਨਾਲ ਕੀ ਕੀ ਸਾਡੇ ਸਰੀਰ ਦੇ ਵਿੱਚ ਅ, ਹੋ ਸਕਦਾ। ਹਾਂ, ਉਹ ਦਿੱਕਤਾਂ ਕਰਕੇ ਚੌਵੀ ਘੰਟੇ ਨਾ ਮਨ ਸਹਿਮਿਆ ਸਹਿਮਿਆ ਜਿਹਾ ਰਹਿੰਦਾ। ਇਹਨਾਂ ਦਾ ਮੂਡ ਦੇਖਣਾ ਪੈਂਦਾ ਵੀ ਕਿੱਦਾਂ ਦਾ ਕਿੱਦਾਂ ਦਾ ਨਹੀਂ। ਅਤੇ ਹੁਣ ਅੱਜ ਜੀ ਆਪਣੀ ਭੈਣ ਦੀ ਖਬਰ ਲੈਣ ਤੇ ਵਿੱਚ ਸੰਧਾਰਾ ਹੁੰਦਾ ਵੀ ਸੰਧਾਰਾ ਦੇਣ ਆਏ ਜੀ ਮਾਂ ਸਿੰਘ ਰਾਈ ਆਏ ਵੇ ਆ ਜੀ ਅਤੇ ਬੈਠੇ ਆ ਸਾਰੇ ਇਸ ਟਾਈਮ ਕੋਠੇ ਦੇ ਫਿਰ।
ਲੋਹੜੀ ਦਾ।
ਮਾਹੌਲ ਥੋੜ੍ਹਾ ਜਿਹਾ ਹੈ ਸੀਰੀਅਸ ਮੈਟਰ ਹੈ ਵਾ, ਹੁਣ ਸਮਝ ਲੱਗਦੀ ਨਹੀਂ ਵੀ ਬੀ ਪੀ ਵਧਣ ਦਾ ਕਾਰਨ ਕਿਆ ਹੈ ਕਿਆ ਨਹੀਂ। ਇਹ ਤਾਂ ਹੁਣ ਵਾਹਿਗੁਰੂ ਜਾਣਦਾ। ਡਾਕਟਰ ਵਿੱਚੇ ਕਹੀ ਜਾਂਦੇ ਆ ਵੀ ਬੀ ਪੀ ਦੀ ਮੈਂ ਗੋਲੀ ਪੱਕੀ ਲਾ ਦਿੰਦਾ। ਹੁਣ ਜਿਹੜੀ ਇਹਨਾਂ ਦੀ ਉਮਰ ਹੈ, ਉਮਰ ਦੇ ਵਿੱਚ ਗੋਲੀਆਂ ਵੀ ਸਾਲੀਆਂ ਸਹੀ ਨਹੀਂ ਹੈਗੀਆਂ। ਹਾਂ, ਅਤੇ ਚਲੋ ਕੋਈ ਨਹੀਂ, ਹੁਣ ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪਊਗਾ। ਰਾਤ ਦੇ ਐਮਰਜੈਂਸੀ 'ਚ ਗਏ ਹੋਏ ਸੀ, ਹੁਣ ਤਿੰਨ ਕੁ ਘੰਟੇ ਜਾਂ ਚਾਰ ਘੰਟੇ ਪਹਿਲਾਂ ਇਹ ਆਏ ਆ ਉੱਥੇ ਤੋਂ ਵਾਪਸ। ਚਲੋ ਹੁਣ ਮੈਂ ਤੁਹਾਨੂੰ ਮਿਲਾਉਂਦਾ ਬੈਕ ਕੈਮਰਾ ਘੁਮਾ ਕੇ ਸਾਰਿਆਂ ਨਾਲ। ਚਲੋ ਜੀ ਸੰਦੀਪ ਕੌਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਰੋ ਰੋ ਕੇ ਬਾਜੀ ਹੋਈ ਵੀ ਜੀ ਕੱਲ੍ਹ ਦੀ, ਇਹਦੀ ਸ਼ਕਲ ਤੋਂ ਹੀ ਪਤਾ ਲੱਗਦਾ। ਇਹ
ਮੈਨੂੰ ਮੇਰੀ ਦੀਦੀ ਕਰਕੇ ਰੋਣਾ ਆ ਜਾਂਦਾ।
ਹਾਂ, ਜਦ ਸੁੱਖੋ ਨੂੰ ਕੋਈ ਚੱਕਰ ਖੜਾ ਹੁੰਦਾ ਨਾ ਤਾਂ ਇਹ ਉਹਦੇ ਨਾਲ ਤੇ ਪਹਿਲਾਂ ਚੱਕਰ ਖੜਾ ਕਰ ਲੈਂਦੀ ਹੈ। ਮੈਂ ਵੀ ਹਾਂ, ਇਹ ਗੱਲ ਨਹੀਂ, ਹੌਸਲਾ ਰੱਖਣਾ ਪੈਂਦਾ, ਸੰਭਲਣਾ ਪੈਂਦਾ।
ਗਿਰ ਜੰਨੀ ਆ।
ਰਾਤ ਤੇਰੇ ਵੀ ਮੈਂ ਹਾਲਾਤ ਦੇਖੇ ਵੀ ਤੂੰ ਕਿਆ ਕਰਦੀ ਤੀ, ਕਿੱਧਰ ਕਿੱਧਰ ਨੂੰ ਕਿਆ ਕਿ ਬੰਦੇ ਇੱਕ ਤਾਂ ਹੁੰਦਾ ਵੀ ਇੱਕ ਮਰੀਜ਼ ਨੂੰ ਲੈ ਕੇ ਜਾਣਾ, ਜਿਹੜਾ ਨਾਲ ਦਾ ਉੱਪਰਲਾ ਜ਼ਿਆਦਾ ਬਰਲਾਪ ਲੱਗ ਜਾਂਦਾ ਨਾ ਕਰਨ, ਫਿਰ ਔਖਾ ਹੋ ਜਾਂਦਾ ਬਹੁਤ ਕੰਮ।
ਨਹੀਂ,
ਮੈਂ ਨਾਲ ਜਾਣਾ, ਨਿਆਣੇ ਕਿਹਨੇ ਸੰਭਾਲਣੇ ਪਿੱਛੇ? ਜੈਸਮੀਨ, ਕਰਨ, ਸ਼ੁਭਰੀਤ ਕਹਿੰਦੀ ਮੈਂ ਨਾਲ ਜਾਣਾ।
ਦੇਖਿਆ ਨਹੀਂ ਸੀ ਜਾ ਰਿਹਾ ਦੀਦੀ ਦਾ, ਗਿਰ ਰਹੀ ਤੀ ਨਾ, ਫਿਰ ਉਹਦੇ ਕਰਕੇ ਮੈਨੂੰ ਵੀ ਕਹਿਣਾ ਪਿਆ ਵੀ ਮੈਂ ਨਾਲ ਚਲ ਜਾਂਦੀ।
ਹਾਂ, ਅਤੇ ਰਾਤ ਭਾਈ ਮਾਸੀ ਰਾਹੀਂ ਵੀ ਰਾਤ ਪਹੁੰਚ ਗਏ ਸੀ ਇੱਥੇ ਐਮਰਜੈਂਸੀ ਦੇ ਵਿੱਚ, ਅਤੇ ਅੱਜ ਫਿਰ ਦੁਬਾਰਾ ਵਿਚਾਰੇ ਆਏ। ਲੋ ਮਿਲੋ ਜੀ ਇੱਧਰ।
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਹੂੰ
ਬਾਈ ਸਾਡਾ ਫਰਜ਼ ਤਾਂ ਬਣਦਾ ਹੀ ਤਾਂ, ਕਿਉਂਕਿ ਵੈਸੇ ਸਾਡੀ ਜੀਜੇ ਨਾਲ ਗੱਲ ਹੋਈ ਤੇ ਇਹਨਾਂ ਨੇ ਮੈਨੂੰ ਦੱਸਿਆ ਨਹੀਂ ਹੈਗਾ।
ਹੂੰ ਹੂੰ
ਉਹ ਇਹਨਾਂ ਨੇ ਤਾਂ ਮੈਨੂੰ ਕਿਹਾ ਵੀ ਸਵੇਰੇ ਆਈ ਦਸ ਗਿਆਰਾਂ ਕੁ ਵਜੇ, ਕੋਈ ਜ਼ਰੂਰੀ ਗੱਲ।
ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਬੀਬੀ ਤੋਂ ਪਤਾ ਲੱਗਿਆ ਵੀ ਤੁਹਾਡੀ ਭੈਣ ਬਹੁਤ ਢਿੱਲੀ ਆ। ਸ਼ਾਇਦ ਮੰਨ ਲਾ ਵੀ ਜੀਜਾ ਜੀ ਨੇ ਦੱਸਿਆ ਹੋਣਾ ਵੀ ਇਹਨਾਂ ਨੂੰ ਬਿਫਤਾ ਨਾ ਰਾਤ ਨੂੰ ਪਵੇ, ਵੀ ਇਹ ਸਵੇਰੇ ਆ ਕੇ ਖਬਰ ਲੈ ਲੈਣਗੇ।
ਹੂੰ। ਉਹ ਤੈਨੂੰ ਤਾਂ ਅਸਲ 'ਚ ਬੁਲਾਉਣ ਦਾ ਇਹ ਚੱਕਰ ਤਾਂ ਵੀ ਪਤਾ ਨਹੀਂ ਕਿਤੇ ਵੀ ਸਾਤੇ ਤਾਂ ਨਹੀਂ ਦੁਖੀ, ਤੈਨੂੰ ਇਹ ਦੱਸ ਦੂਗੀ ਵੀ। ਹਾਂ ਹਾਂ,
ਮੈਨੂੰ ਤਾਂ ਸਾਰਾ ਕੁਝ ਦੱਸ ਦੂਗੀ, ਮੈਂ ਖਬਰ ਲੈਣ ਆਇਆ। ਮੈਨੂੰ ਕਹਿੰਦੀ ਲੈ ਫੜ, ਤੂੰ ਬਹੁਤਾ ਨਾ ਬੋਲ, ਚੁੱਪਾ ਖਾ ਲੈ।
ਚੂਪਾ ਫੜਾ ਤੈਨੂੰ, ਚੂਪਾ ਦੇ ਤੈਨੂੰ।
ਦੱਸ ਹੁਣ ਮੈਨੂੰ ਐ ਦੱਸ ਮੈਂ ਕਿਆ ਦੁੱਖ ਸੁੱਖ ਕਰੂੰਗਾ, ਇਹਦਾ ਮੈਨੂੰ ਨਿਆਣਾ ਸਮਝਦੀ ਹੈ।
ਪਰ ਹਾਇਓ ਤੂੰ ਇਹਦੇ ਵਾਸਤੇ ਤਾਂ ਬੜੀ ਭੈਣ ਵਾਸਤੇ
ਹਾਂ,
ਨਹੀਂ ਮੈਂ
ਤਾਂ ਛੋਟੇ ਭਰਾ ਨਿਆਣੇ।
ਨਿਆਣੇ ਹੀ ਹੁੰਦੇ।
ਹੈਗਾ, ਪਰ ਹੁਣ ਮੈਂ ਇੰਨਾ ਵੀ ਨਿਆਣਾ ਨਹੀਂ ਵੀ ਮੈਂ ਦੁੱਖ ਨਾ ਸਮਝਾਂ, ਵੀ ਹੁਣ ਮੈਂ ਚੁੱਪਾ ਹੀ ਚੁੱਪਣ ਜੋਗਾ ਰਹਿ ਗਿਆ ਕਿ ਨਹੀਂ।
ਹਾਂ ਹਾਂ ਹਾਂ,
ਭੈਣੇ ਸਹੀ ਗੱਲ ਹੈ ਕੋਈ ਗਲਤ ਆ?
ਚੱਲ ਨਹੀਂ ਇੰਨਾ ਤਾਂ ਇੰਨੀ ਬਹੁਤ ਆ ਵੀ ਇਹਨਾਂ ਦੇ ਮੂੰਹ ਪਰ ਹਾਸੀ ਤਾਂ ਲਿਆਉਂਦੀ ਨਹੀਂ ਤਾਂ ਇਹ ਤਾਂ ਇਹ ਤਾਂ ਐ ਹੋਇਆ ਪਿਆ ਤਾਂ ਵੀ ਪਤਾ ਨਹੀਂ ਕਿਆ ਹੋਇਆ।
ਲੈ ਨਾ ਬਸ ਗੱਲ ਮੁੱਕ ਗਈ।
ਇੱਧਰ ਮਿਲੋ ਜੀ ਚਰਨਜੀਤ ਨੂੰ।
ਬਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਦੁੱਖ ਨਹੀਂ ਦੇਖਿਆ ਜਾਂਦਾ ਵੀਰ ਜੀ, ਜੇ ਤੁਸੀਂ ਸਾਡੇ ਦੁੱਖ 'ਚ ਖੜਦੇ ਆ,
ਹਾਂ
ਹਾਂ
ਕੰਡਾ ਨਹੀਂ ਲੱਗਣ ਦਿੰਦੇ, ਵੀ ਸਾਡਾ ਵੀ ਤਾਂ ਫਰਜ਼ ਸੀ। ਨਾਲੇ ਸਾਡੇ ਆਉਣ ਨਾਲ ਕੁਛ ਇਹਦਾ ਦਿਲ ਵੀ ਹੋਰ ਹੋ ਗਿਆ ਭੈਣ ਦਾ।
ਹਾਂ ਹਾਂ
ਅਸੀਂ ਲੇਟ ਇੱਥੇ ਤੋਂ ਕਿਆ ਗਏ ਵੀ ਚੱਲ ਆਹੀ ਹੁੰਦਾ ਬੰਦੇ ਦਾ ਦੁੱਖ ਸੁੱਖ ਹੋ ਜਾਂਦਾ।
ਹਾਂ, ਕੁਛ ਨਹੀਂ।
ਤੇ ਹੁਣ ਅਸੀਂ ਆਏ ਆ, ਮੰਮੀ ਕਹਿੰਦੀ ਭਾਈ ਮੇਰੇ ਤੋਂ ਤਾਂ ਨਹੀਂ ਜਾ ਹੋਣਾ ਠੰਡ ਵਿੱਚ, ਵੀ ਤੁਸੀਂ ਜਾਓ ਕੁੜੀ ਨੂੰ ਦੇਖ ਕੇ ਆਓ ਵੀ ਕਿੱਕਣ ਆ, ਠੀਕ ਆ, ਵੀ ਕਿਆ ਗੱਲਬਾਤ ਆ ਪੁੱਛੋ ਇਹ।
ਲੋ ਜੀ। ਹੂੰ ਹੂੰ
ਉਹ ਗੱਲਬਾਤ ਤਾਂ ਭਾਈ ਸਾਨੂੰ ਦੱਸਦੀ ਨਹੀਂ ਵੀਰ ਜੀ, ਉਹ ਤਾਂ ਤੁਹਾਨੂੰ ਇਹ ਦੱਸਣਾ।
ਥੋੜ੍ਹਾ ਜਿਹਾ ਇਹਨੂੰ ਐ ਤਾਂ
ਮੈਂ ਤਾਂ ਨਹੀਂ ਕਿਹਾ ਵੀ ਠੀਕ ਹੈ।
ਸਾਨੂੰ ਵੀ ਨਹੀਂ ਪਤਾ, ਪਤਾ ਨਹੀਂ ਕਿਆ ਚੱਕਰ ਆ। ਇਹ ਇਹ ਵੀ ਇਹ ਵੀ ਇੱਕ ਇਹ ਵੀ ਮੈਂ ਇਹ ਸੋਚਦਾ ਵੀ ਪਤਾ ਨਹੀਂ ਨੂਣ ਨੂਣ ਦਾ ਚੱਕਰ ਹੋਊਗਾ।
ਥੋੜ੍ਹਾ ਇਹ ਵੀ ਹੋ ਸਕਦਾ।
ਨੂਣ ਦਾ ਵੀ ਨਹੀਂ, ਇੰਨਾ ਨੂਣ ਵੀ ਨਹੀਂ ਖਾਂਦੇ ਅਸੀਂ ਵੀ
ਹਾਂ।
ਉਹ ਦੇਸੀ ਘੀ ਖਾ ਲਿਆ ਤਾ,
ਨੂਣ ਕਰਕੇ। ਹਾਂ,
ਅੱਛਾ।
ਸਾਗ ਚ ਪਾ ਕੇ ਦੇਸੀ ਘੀ ਖਾ ਲਿਆ ਤਾ।
ਤਿੰਨ ਵਾਰ ਖਾ ਲਿਆ ਮਹੀਨੇ 'ਚ।
ਚੋਰੀ ਚੋਰੀ ਖਾ ਲੈਂਦੀ ਹੈ, ਪਤਾ ਨਹੀਂ ਲੱਗਦਾ।
ਅੱਛਾ, ਲੋ ਜੀ, ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਐਨ ਬਾਜ਼ ਤੇ ਪਤਾ ਲੱਗ ਜੀ ਬੈਟਰੀ ਡੈਡ ਆ।
ਹੂੰ।
ਤੇ
ਨਹੀਂ ਹੁਣ ਠੀਕ ਆ, ਰਾਤ ਤਾਂ ਸਾਨੂੰ ਪਤਾ ਦਾ ਵੀ ਬੈਟਰੀ ਕਿਵੇਂ ਡੈਡ ਹੁੰਦੀ ਆ।
ਹਾਂ
ਹੁਣ ਤਾਂ ਕੁਝ ਪਰਸੈਂਟ ਦੋ ਤਿੰਨ ਡੰਡੇ ਖੜੇ ਹੋ ਗਏ ਬੈਟਰੀ ਦੇ।
ਹੁਣ ਤਾਂ
ਹੂੰ
ਹਾਂ।
ਨਹੀਂ ਬਾਕੀ
ਆ ਆ ਸੂਈ ਆ ਸੂਈ ਜੀ ਨਿਕਲ ਗਈ ਨਾ ਜਾਤੇ ਥੋੜਾ ਜਿਹਾ ਜਾਤੇ ਹੋ ਗਿਆ ਥੋੜਾ ਜਿਹਾ।
ਮੈਂ ਵੀ ਦੱਸ ਵੀਰੇ, ਮੈਂ ਦੱਸਦੀ ਆ ਕਾਹਤੇ ਗਿਰਨ ਲੱਗ ਗਈ ਬੈਂਟਰੀ। ਉਹ ਮੁਰਗੀਆਂ ਦਾ ਚੂਚਿਆਂ ਦਾ ਫਾਰਮ ਪਾਉਣਾ ਨਾ ਉੱਥੇ, ਹੂ ਆਹੀ ਕਰਨਾ, ਫਿਰ ਉਹਦੇ ਕਰਕੇ ਬੈਂਟਰੀ ਲੋ ਕਰਨ ਲੱਗ ਗਈ। ਮੈਂ ਕਿਹਾ ਨਾ ਤੇ ਤਾਂ ਆਪਾਂ ਫੁੱਲ ਕਰ ਦਿਆ ਕਰਨੀ ਤੇਰੀ।
ਉੱਥੇ ਜਾਣਾ ਪਏਗਾ, ਕੋਈ ਨਹੀਂ ਦੇਖਾਂਗੇ।
ਹਾਂ।
ਇੱਧਰ ਮਿਲੋ ਜੀ ਬਾਈ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਕਿਸੇ ਨੂੰ ਨਹੀਂ ਪਤਾ ਇਹਨੂੰ ਕਿਆ ਹੋਇਆ ਤਾਂ ਕਿਆ ਨਹੀਂ ਹੋਇਆ ਤਾਂ,
ਹਾਂ।
ਹੂੰ ਹੂੰ
ਮੈਨੂੰ ਪਤਾ।
ਫਿਰ ਤੁਸੀਂ ਤਾਂ ਦੱਸਦੇ ਨਹੀਂ।
ਮੈਂ ਸਵੇਰੇ ਕਿਹਾ, ਮੈਂ ਭਈਏ ਰੱਖਣੇ ਆ ਕੱਲ੍ਹ ਨੂੰ ਚਾਰ।
ਹੂੰ
ਕੱਲ੍ਹ
ਹਾਂ, ਕੱਲ ਸਵੇਰੇ।
ਵੀ ਕੱਲ੍ਹ ਸਵੇਰੇ ਕਿਹਾ ਮੈਂ ਵੀ ਭਈਏ ਰੱਖਣੇ ਆ ਚਾਰ, ਰੋਟੀਆਂ ਉਹਨਾਂ ਦੀਆਂ ਸਵੇਰੇ, ਦੁਪਹਿਰੇ, ਸ਼ਾਮ।
ਭਾਈ ਜੀ।
ਹਾਂ
ਬਸ ਜਾਤੇ ਹੀ ਥੋੜ੍ਹਾ ਜਿਹਾ ਸਰੀਰ ਢਿੱਲਾ ਮਿੱਸਾ ਜਿਹਾ ਹੋਣ ਲੱਗ ਗਿਆ।
ਹਾਂ
ਸ਼ਾਮ ਨੂੰ ਮੈਂ ਇਹਨੂੰ ਕਿਹਾ, ਮੈਂ ਵੀ ਜਿਹੜਾ ਆਪਾਂ ਨੇ ਫਰਵਰੀ ਮਹੀਨੇ ਦੇ ਵਿੱਚ ਆਪਾਂ ਨੇ ਉਹ ਜਾਣਾ ਹੈ ਦੁਬਈ ਨੂੰ ਘੁੰਮਣ, ਮਹਾਂ ਵੀ ਉਹ ਕੈਂਸਲ ਹੁੰਦਾ ਦਿਖਦਾ ਵੀ ਹੁਣ ਉੱਧਰ ਫਾਰਮ ਦਾ ਕੰਮ ਛਿੜ ਗਿਆ, ਜੱਤ ਥੋੜ੍ਹੀ ਜਿਹੀ ਹੋਰ ਢਿੱਲੀ ਹੋ ਗਈ।
ਹੂੰ
ਸ਼ਾਮ ਤੱਕ ਬਸ ਫਿਰ ਹੋਰੇ ਕੁਛ ਬਣ ਗਿਆ ਫਿਰ ਤਾਂ ਹੈਂ। ਹਾਂ ਬਾਬਾ,
ਉਹ ਤਾਂ ਮੈਨੂੰ ਨਹੀਂ ਜਿਹੜਾ
ਨਹੀਂ ਖੜਿਆ ਖੜਿਆ
ਮੇਰੇ ਹੱਥ ਕੰਬਦੇ, ਮੇਰੇ ਹੱਥ ਕੰਬਦੇ, ਮੇਰਾ ਆਏਂ ਹੁੰਦਾ, ਮੇਰਾ ਵੋਹ ਹੁੰਦਾ।
ਬੀਪੀ ਬੀਪੀ ਦੇ ਦਿੱਕਤ ਹੈ ਨਾ। ਹਾਂ ਹਾਂ
ਤੇ ਦੋ ਕੁ ਗੱਲਾਂ ਸਾਡੀਆਂ ਹੋਰ ਸੀਗੀਆਂ ਦਿਮਾਗ ਦੇ ਵਿੱਚ ਲਾ ਲਈ ਨੇ। ਇਹ ਉੱਥੇ ਵੀ ਚੱਲ ਚਲੇ ਗਈ ਹੌਸਪੀਟਲ ਦੇ ਵਿੱਚ, ਜਾਂਦੀ ਸਾਰੀ ਇੱਕ ਐਕਸੀਡੈਂਟ ਕੇਸ ਆ ਗਿਆ, ਖੂਨ ਆਏ ਚੋਂਦਾ ਜਾਵੇ, ਉਹਨੂੰ ਦੇਖ ਕੇ ਹੋਰ ਇਹਦਾ ਕੰਮ ਮਾ ਕਿੱਥੇ ਆ ਗਿਆ ਹੈਂ।
ਹੂੰ ਹੂੰ
ਚਲੋ ਉਹ ਵੀ ਉੱਥੇ ਤੋਂ ਵੀ ਸਾਈਡ ਪਰ ਲੈ ਕੇ ਗਿਆ ਇਹਨੂੰ, ਇੰਜੈਕਸ਼ਨ ਇਹਦੇ ਲੱਗ ਗਿਆ। ਤਾਂ ਮੁੜ ਕੇ ਜਦ ਇਹ ਪਹੁੰਚੇ, ਇਹ ਜਦ ਹੱਸੀ ਫਿਰ,
ਹੂੰ ਹੂੰ ਫੇਰ
ਹੂੰ।
ਜਦ ਹੱਸੀ, ਪਤਾ ਦੱਸਾਂ ਮੈਂ ਕਦ ਹੱਸੀ?
ਹੂੰ,
ਕਹਿੰਦਾ ਮੇਰੇ ਕੋਲ ਨੂੰ ਆ ਕੇ ਮਨਿੰਦਰ ਮੁੰਡਾ ਕਹਿੰਦਾ, ਕਹਿੰਦਾ ਫੁੱਫੜ ਜੀ ਭੂਜੀ ਨੂੰ ਕਿਆ ਹੋਇਆ?
ਹੂੰ
ਮਾਂ ਪੁੱਤ ਬਿਮਾਰ ਹੈ। ਕਹਿੰਦਾ ਹੋਣਾ ਹੀ ਤਾਂ, ਕਹਿੰਦਾ ਬਿਮਾਰੀ ਨੇ।
ਹੂੰ
ਕਹਿੰਦਾ ਜਿੱਦਣ ਇਹਦਾ ਜਨਮ ਦਿਨ ਤਾਂ ਇਹਨੇ ਕੇਕ ਖਾ ਜ਼ਿਆਦਾ ਖਾ ਲਿਆ ਤਾ। ਕਹਿੰਦਾ
ਜਮੇ ਹੱਥ ਵੀ ਭੈਣ।
ਜਦੋਂ ਹੱਸਣ ਲੱਗ ਗਈ ਉੱਤੇ,
ਹਾਂ
ਆ ਸਰਦਾਰ ਜੀ ਵੀ ਆ ਗਏ।
ਮੈਂ ਕਿਹਾ ਭਾਈ ਇਹਦਾ ਕੇਕ ਖਾ ਲਿਆ ਇਹਨੇ, ਸੱਚੀ ਗੱਲ ਹੈ, ਇਹ ਤਾਂ ਆਈ ਬਿਮਾਰ ਹੋ ਗਈ ਭਾਈ।
ਇਹ ਸੱਚੀ ਗੱਲ
ਹਾਂ,
ਵਾਹਿਗੁਰੂ ਜੀ ਕਾ ਖਾਲਸਾ ਕਰ ਦੋ। ਬੂਟ ਕਿੱਥੇ ਆ ਆਪਣੇ?
ਇੱਧਰ ਆ ਵੀ ਆ ਗਈ, ਬੁਲਾ ਦੇ ਚਾਚੇ ਨੂੰ।
ਬੂਟ ਬਾਟ
ਫੋਨ ਚੱਕਣ ਦੀ ਰਹਿ ਗਈ।
ਇਹਨਾਂ ਨਹੀਂ ਬੁਲਾਉਣਾ ਹੈਗਾ।
ਇਹਨੇ ਨਹੀਂ ਬੁਲਾਉਣੇ, ਇਹ ਤਾਂ ਖੇਲਣ ਚ ਮਸਤ ਆ।
ਪਹਿਲਾਂ ਤੂੰ ਸੱਚੀ ਗੱਲ ਬੋਲ, ਪਹਿਲਾਂ ਤੂੰ ਸੱਚੀ ਗੱਲ ਬੋਲ,
ਬਾਲ ਦੇ ਪੁੱਤ,
ਇਹ ਤਾਂ ਬੈਗਰੂ ਕਹਿੰਦੀ ਹੁੰਦੀ, ਬੈਗਰੂ ਬੈਗਰੂ।
ਵਾਹਿਗੁਰੂ ਬੋਲ ਦੇ।
ਹਾਂ
ਬੋਲ ਦੇ ਪੁੱਤ।
ਨਾ ਹੁਣ ਵੀਰ ਜੀ ਪੱਕਾ ਕੰਮ ਕਰ ਲਿਓ ਆਪਣਾ ਦੁਬਈ ਦਾ ਜਾਣ ਦਾ, ਹੁਣ ਤਾਂ ਰੱਬ ਨੇ ਵੀ ਤੁਹਾਨੂੰ ਇਜਾਜ਼ਤ ਦੇਤੀ।
ਨਹੀਂ, ਮੈਨੂੰ ਨਹੀਂ ਮੈਨੂੰ ਨਹੀਂ ਉਮੀਦ ਹੈਗੀ ਵੀ ਜਾ ਹੋਊਗਾ। ਕਿਉਂ ਮੈਨੂੰ ਬੀਪੀ ਦੀ ਜਿਹੜੀ ਦਿੱਕਤ ਹੈ ਨਾ, ਬਹੁਤ ਔਖਾ ਕੰਮ ਹੈ।
ਹਾਂ ਹੈਗਾ ਤਾਂ ਔਖਾ ਹੈ।
ਮੈਂ ਮੈਂ ਤੁਹਾਨੂੰ ਇਹ ਦੱਸਦਾ, ਮੈਂ ਹੁਣ ਵੀਡੀਓ ਦੇ ਵੀਡੀਓ ਦੇ ਵਿੱਚ ਮੈਂ ਗੱਲ ਕਰ ਦਿੰਦਾ ਵੀ ਵੀ ਜਦ ਮੈਂ ਪੀਜੀਆਈ ਗਿਆ ਸੀ ਇਹ ਕਾਲੇ ਦੇ।
ਦੋ ਤੇ ਦੋ ਤਿੰਨ ਗੋਲੀਆਂ। ਹਾਂ, ਉਹ ਇਹਨੇ ਫੇਰ ਸ਼ਾਮ ਨੂੰ ਮੈਨੂੰ ਲੈ ਜਾਣਾ
ਹਾਂ ਨਹੀਂ ਨਹੀਂ
ਉਹ ਰਹਿਣ ਦੇ ਬਾਈ ਯਾਰ, ਤੂੰ ਗੱਲ ਖਤਮ ਕਰ ਦੇ ਯਾਰ, ਗੱਲ
ਹਸਪਤਾਲ ਨੂੰ,
ਹੁਣ ਤਾਂ ਜਾਣਾ ਜੀ ਘੁੰਮਣ, ਸੂਰਜ ਨਿਕਲਣ ਲੱਗ ਗਿਆ।
ਖਤਮ ਕਰ ਦੋ ਬੀਬੀ ਦੀ। ਅਸੀਂ ਅਰਦਾਸ ਕਰਾਂਗੇ ਸਾਡੀ ਭੈਣ ਤੇ ਸਾਡਾ ਜੀਜਾ ਦੁਬਈ ਛੇਤੀ ਜਾਣ, ਇੱਕ ਤਰੀਕ ਨੂੰ, ਇੱਕ ਤਰੀਕ ਨੂੰ,
ਵੀ ਟੈਨਸ਼ਨ ਨਹੀਂ ਦੇਣੀ ਚੱਲ।
ਇੱਕ ਨੂੰ ਜਾਂ ਦੋ ਨੂੰ ਚਲੇ ਜਾਊਂਗਾ।
ਇੱਕ ਨੂੰ ਜਾਂ ਦੋ ਨੂੰ, ਵੀ ਤੂੰ ਠੀਕ ਠਾਕ ਰਹਿ, ਪੈਸਾ ਵੀ ਲੱਗਿਆ ਹੋਇਆ ਹੈ।
ਉਹ ਦੋ ਦੋ ਗੋਲੀਆਂ ਲੈ ਜਾਊਂਗਾ ਜੀਭ ਥੱਲੇ ਰੱਖਣ ਵਾਲੀਆਂ।
ਹਾਂ ਉਹ ਲੈ ਜਿਓ। ਮੈਂ ਕਹਿੰਦਾ ਭਈਏ ਹਟ ਗਏ,
ਹੈਂ?
ਹਾਂ ਬਈ ਇਹ ਹਟ ਗਿਆ ਹੈਗਾ।
ਭਈਏ ਹਟ ਗਏ,
ਅੱਛਾ ਹਾਂ ਲੈ, ਉਹ ਰੱਖਣੇ ਨਹੀਂ ਕੱਲ ਨੂੰ ਉੱਪਰ ਪੇ ਦੇਣੇ
ਭਈਏ ਰੱਖਣੇ ਨਹੀਂ, ਕੈਂਸਲ ਆ।
ਛੁੱਟੀ ਕਰ ਦਾਂਗੇ।
ਆਪਾਂ ਭਾਈ, ਇਹ ਛੁੱਟੀ ਉਹ ਕਰ ਦੇਣੀ, ਤੂੰ ਨਾ ਬਿਮਾਰ ਹੋ ਜਾਈਂ, ਭਈਆਂ ਨੂੰ ਛੁੱਟੀ ਕਰ ਦਾਂਗੇ।
ਹੋਰ ਦੱਸ ਭੈਣੇ, ਛੁੱਟੀ ਕਰ ਦਾਂਗੇ, ਤੂੰ ਨਾ ਬਿਮਾਰ ਹੋ ਜੀ।
ਹਾਂ
ਬਈ ਵਾਲੀ ਕੋਈ ਗੱਲ ਨਹੀਂ, ਇਹ ਤਾਂ ਵਿਚਾਰੀ ਸੰਦੀਪ ਕਰਦੀ ਰਹਿੰਦੀ ਆ ਮੈਨੂੰ, ਇਹਦੇ ਪਰ ਕੋਈ ਉਹ ਨਹੀਂ।
ਪਤਾ ਨਹੀਂ ਹੋਣਾ ਵੀ ਕਿਆ ਕਹਿ ਸਕਦੀ ਹਾਂ ਮੈਂ।
ਡਿਪਰੈਸ਼ਨ
ਡਿਪਰੈਸ਼ਨ ਵੀ ਹੋ ਸਕਦਾ, ਮੇਰੇ ਤੋਂ ਦੁਖੀ ਹੋ ਸਕਦੀ ਹੈ ਵੀ ਮੈਂ ਚਬਲ ਚਬਲ ਬੋਲਦੀ ਆ।
ਹਾਂ ਇਹ ਹੋਊਗਾ ਫਿਰ।
ਨਹੀਂ ਤੇ ਤੇ ਕਦੇ
ਜੇ ਤਾਂ ਘਰ ਦੇ ਇੱਕ ਗੱਲ ਹੋਰ, ਜੇ ਤਾਂ ਮੈਂ ਬੋਲਦੀ ਆ ਤਾਂ ਮੈਨੂੰ ਬੋਲੀ ਫਿਰ ਜਾਂਦੀ ਹੈ, ਜੇ ਮੈਂ ਚੁੱਪ ਆ, ਤੂੰ ਚੁੱਪ ਕਰ ਦਿਆ, ਕੁਛ ਹੋ ਗਿਆ, ਤੂੰ ਚੁੱਪ ਕਰ ਦਿਆ, ਕੁਛ ਹੋ ਗਿਆ।
ਤੇ ਤੇਰੀ ਉਹ ਟੈਨਸ਼ਨ ਆ ਨੂੰ, ਤੇਰੀ ਉਹ ਟੈਨਸ਼ਨ ਆ
ਉਹ ਮੈਂ ਉਹ ਪਤਾ ਇਹ- ਇਹ ਸੰਦੀਪ ਚੁੱਪ ਕਰ ਦਿੰਦੀ ਆ, ਚੁੱਪ ਹੁੰਦੀ ਜਦ ਮੈਂ ਇਹਨੂੰ ਝੜਕ ਝੁੜਕ ਦਿੰਦਾ ਥੋੜਾ ਜਿਹਾ, ਫਿਰ ਇਹ ਚੁੱਪ ਹੋ ਜਾਂਦੀ ਹੈ।
ਹਾਂ ਸਮਝ ਲਓ ਵੀ ਜ਼ਿਆਦਾ ਸੰਦੀਪ ਚੁੱਪ ਆ ਤਾਂ ਗੁੱਸੇ ਵਿੱਚ ਆ।
ਹਾਂ ਇਹਦਾ ਪਾਰਾ ਪੂਰਾ ਨੱਬੇ ਡਿਗਰੀ।
ਹਾਂ, ਜੇ ਇਹ ਬੋਲਦੀ ਫਿਰਦੀ ਆ ਤਾਂ ਨਾਰਮਲ ਹੈ, ਜੇ ਇਹ ਚੁੱਪ ਹੈ ਤਾਂ ਇਹ ਟੈਨਸ਼ਨ ਵਿੱਚ ਆ, ਕੋਈ ਪੰਗਾ ਹੋਇਆ ਵਾ ਖੜਾ ਕੋਈ
ਹਾਂ ਹਾਂ
ਵੀ ਸਮਝ ਲਓ, ਹੁਣ ਸਮਝ ਲਓ ਬਸ।
ਇਹ ਆ। ਹਾਂ, ਇਹ ਮੈਂ ਤਾਂ ਫੜ ਲਈ ਗੱਲ, ਮੈਨੂੰ ਤਾਂ ਪਤਾ ਲੱਗ ਜਾਂਦਾ ਵੀ ਖਤਰੇ ਦੀ ਘੰਟੀ ਹੈ, ਤਾਂ ਹੀ ਪੁੱਛੀ ਜਾਂਦੀ ਵੀ ਚੁੱਪ ਫਿਰਦੀ ਹੈ ਇਹ, ਕੋਈ ਗੱਲ ਹੈ, ਫਿਰ ਇਹ
ਖਤਰੇ ਦੀ ਘੰਟੀ ਆ।
ਨਹੀਂ, ਮੈਂ ਹੁਣ ਦੀਦੀ ਨੂੰ ਉਹ ਵੀ ਦੱਸਤਾ ਸਲੂਸ਼ਨ ਵੀ ਹੁਣ ਚੂਚੇ ਪੈ ਜਾਣੇ ਆ ਉੱਤੇ, ਹੂ ਹਾ ਹੀ ਹੋਈ ਜਾਇਆ ਕਰਨੀ ਆ, ਮੈਂ ਟੈਨਸ਼ਨ ਚ ਕਰਦਾ।
ਬਾਰ-ਬਾਰ ਪੁੱਛਦੀ ਆ ਉਹਨੂੰ। ਹੂੰ ਜਿੰਨਾ ਰੌਲਾ ਆਪਾਂ ਉਰੇ ਪਾ ਕੇ ਵੀਡੀਓ ਬਣਾਉਂਦੇ ਆ, ਇੰਨਾ ਰੌਲਾ ਉੱਥੇ ਪਾ ਦਿਆ ਕਰਨ, ਨਾਲੇ ਚੂਚੇ ਪਲੀ ਜਾਣੇ, ਨਾਲੇ ਆਪਣੀ ਵੀਡੀਓ ਬਣੀ।
ਇੰਨਾ ਰੌਲਾ ਹੂੰ
ਠੀਕ ਨਹੀਂ ਬਈ?
ਗੱਲ ਲੱਗੀ ਆ।
ਹੋਰ ਕਿਆ।
ਦੋਏ ਕੰਮ।
ਹੂੰ
ਮੈਂ ਤਾਂ ਇਹਨਾਂ ਨੂੰ ਪ੍ਰੈਕਟਿਸ ਵੀ ਕਰਕੇ ਦਿਖਾਤੀ।
ਹਾਂ ਹਾਂ,
ਹੂੰ।
ਅਹ,
ਐਕੜੀ ਕਰਦੇ ਉਹਦੇ ਚ ਆਏ ਜੇ ਕਰਦੇ ਕੁਝ, ਉਹ ਵੀ ਦੇਖਣਾ ਪੈਣਾ।
ਅਹ, ਇਹ ਕੋਟ ਵਰਡ
ਲੈ ਵੀ ਜੀਜੇ,
ਸੋਲਾਂ ਸੋਲਾਂ ਤਰੀਕ ਦੀ ਕੇ ਵੀ ਕੇ ਦੇ ਵਿੱਚ ਉਹ ਲੱਗਣੀ ਆ ਟ੍ਰੇਨਿੰਗ।
ਇੱਕ ਮੈਨੂੰ ਬਾਈ ਨੇ ਉਹਦੇ ਪਰ ਜੋ ਉਹਦੇ ਪਰ ਭੇਜੀ ਵੀ ਆ, ਉਹ ਛੇ ਤਰੀਕ ਛੇ ਫਰਵਰੀ ਦੀ ਹੈ, ਉਹ ਉੱਥੇ ਆ ਮੋਹਾਲੀ 'ਚ।
ਕਿਤੇ ਅੱਛਾ।
ਹਾਂ, ਕੇ ਵੀ ਕੇ ਦੀ ਲੱਗਣੀ ਵੀ, ਉਹ ਕਹਿੰਦੇ ਸਰਕਾਰੀ ਸਰਟੀਫਿਕੇਟ ਵੀ ਬਣਾ ਕੇ ਦੇਣਗੇ ਤੁਹਾਨੂੰ। ਛੇ ਦਿਨ ਦੀ ਟ੍ਰੇਨਿੰਗ ਆ।
ਨਹੀਂ, ਉਰੇ ਸੋਲਾਂ ਦੀ ਮੈਂ ਕੱਲ ਅੱਜ ਇਹ ਗੱਲ ਕਰਕੇ ਹਟਿਆ, ਸੋਲਾਂ ਤਰੀਕ ਨੂੰ ਲੱਗਣੀ ਹੈ।
ਹਾਂ
ਉਹਦੇ ਵਿੱਚ ਤੂੰ ਜੁਆਇਨ ਕਰ ਲਈ, ਚਾਹੇ ਮੈਂ ਕਰ ਲੂੰਗਾ, ਚਾਹੇ ਮੈਂ ਹੀ ਕਰ ਲੂੰਗਾ, ਕੋਈ ਗੱਲ ਨਹੀਂ। ਚੱਲ
ਹਾਂ, ਵੀ ਛੇ ਦਿਨ ਦੀ ਟ੍ਰੇਨਿੰਗ ਆ, ਕਹਿੰਦੇ ਉਹਦੇ 'ਚ ਤੁਹਾਨੂੰ ਸਰਕਾਰੀ ਸਰਟੀਫਿਕੇਟ ਬਣਾ ਕੇ ਦੇਣਗੇ ਉਹ।
ਹਾਂ, ਉਹਦੇ ਵਿੱਚ ਨਾਲੇ ਬਹੁਤ ਚੀਜ਼ਾਂ ਦਾ ਪਤਾ ਲੱਗ ਜਾਂਦਾ।
ਬਾਕੀ ਹੂੰ
ਪਹਿਲਾਂ ਸਾਰੀਆਂ ਗੱਲਾਂ ਛੱਡੋ ਹੁਣ ਵੀਰ ਜੀ।
ਜਦ ਤੱਕ ਨਾਲੇ ਆਪਣਾ ਸ਼ੈੱਡ ਪਰ ਜਾਣਾ ਇਹਨੇ, ਕੋਈ ਪਤਾ ਲੱਗ ਜੂਗਾ, ਕੋਈ ਮਾੜਾ ਚੰਗਾ ਕੋਈ ਸ਼ੈੱਡ। ਉਹ ਪੰਜ ਸੱਤ ਸ਼ੈੱਡਾਂ 'ਚ ਵੀ ਲੈ ਕੇ ਜਾਂਦੇ ਨੇ, ਫਿਰ ਉੱਥੇ ਜਾ ਕੇ ਗੱਲਬਾਤ ਕਰਵਾਉਂਦੇ ਨੇ।
ਹੂੰ ਹੂੰ
ਆਪਾਂ ਤਾਂ ਸਾਰਾ ਕੁਝ ਸ਼ੂਟ ਕਰ ਲੈਣਾ, ਨਾਲੇ ਉੱਥੇ ਤਾਂ ਸਾਰਾ ਕੁਝ ਪਤਾ ਲੱਗੀ ਜਾਣਾ ਕਿੱਥੇ ਕਿਹਨੇ ਕਿਆ ਕੁਝ ਕਰਿਆ ਵਾ ਹੈਗਾ। ਹਾਂ ਸੁਖਵੀਰ ਕੋਲੇ
ਹੂੰ ਹੁਣ ਤੁਸੀਂ ਬੋਲੋ, ਕਿਆ ਕਹਿੰਦੀ ਚਰਨਜੀਤ ਬੁੱਗੇ ਤੋਂ?
ਮੈਂ ਤਾਂ ਐਂ ਕਹਿੰਦੀ ਵੀ ਜਾਓ ਹੁਣ ਘੁੰਮਿਓ ਭੈਣੇ ਕਿਤੇ, ਫਿਰ ਹੌਲੀ ਹੌਲੀ ਸਾਨੂੰ ਵੀ ਵੀਰ ਜੀ ਘੁਮਾ ਲਿਆਊਗਾ।
ਹਾਂ ਲੈ,
ਤੇਰੇ ਮਗਰੋਂ ਹੀ ਟਿਕਟਾਂ ਲੱਗਣੀਆਂ, ਪਹਿਲਾਂ ਮੇਨ ਬੰਦਾ ਜਾਊਗਾ ਨਾਲ, ਤਾਂ ਹੀ ਦੱਸੂਗੀ ਤੂੰ ਸਾਨੂੰ ਵੀ ਕਿੱਥੇ ਕਿੱਥੇ ਜਾਊਗੇ ਅਸੀਂ ਕੋਲ ਹੈ।
ਚੱਲ ਕੋਈ ਫਿਰ ਸਾ ਮੈਂ ਤਾਂ ਜਾਇਆ ਹੀ ਬਈ ਕੈਨੇਡਾ। ਹੋਰ ਕਿਆ।
ਚੱਲ ਵਧੀਆ।
ਰਾਤ ਗਈ ਸੀ ਕੈਨੇਡਾ। ਹੈਂ, ਵਿੱਕੀ ਨੂੰ ਕਿਆ ਕਹਿੰਦੀ ਸੀ? ਸੁੱਤੀ ਪਈ ਕਿਆ ਕਹਿੰਦੀ ਹੈ? ਕਿਹੜਾ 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 ਉਹ ਜਿੱਥੇ ਨਦੀ ਦੇ ਦੋ ਪਾਣੀ ਗਿਰਦਾ ਤੇ ਕਿਆ ਉਹ
ਇਹ ਕਹੀ ਉਹ ਪ- ਕਿਹੜਾ ਫੌਲ ਆ ਉਹ?
ਹਾਂ ਕਹਿੰਦੀ ਮਤਲਬ ਉੱਥੇ ਘੁੰਮਦੀ ਹੈ
ਭੂਤ ਬਾਲ।
ਭੂਤ ਫੌਲ ਨਹੀਂ ਹੈਗਾ, ਹੋਰ ਫੌਲ ਆ ਉਹ। ਕਿਹੜਾ ਫੌਲ ਆ? ਨਿ- ਨਿਆਗਰਾ ਫਾਲ, ਨਾਗਰਾ ਇੱਕਣਾ ਇਹ ਕੁਛ ਉਹੀ ਕਰੀ ਜਾਵੇ।
ਨੈਗਰਾ ਫੋਲ। ਹਾਂ, ਆਏ ਬੋਲਦੀ ਸੀ ਨਾ।
ਮੈਂ ਇਹਨੂੰ ਕਿਹਾ ਹੋਗਾ, ਰੀਤ ਨੂੰ ਵੀ ਕਹੀ ਜਾਵੇ, ਪਾਣੀ ਗਿਰਦਾ, ਪਾਣੀ ਗਿਰਦਾ, ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ।
ਉਹ ਨਰੇਗਾ ਵਾਲੀ ਨੂੰ ਚਾਹ ਪਿਲਾਈ ਸੀ ਨਾ, ਉਹ ਨੇਗਰਾ ਬੋਲੇ ਕਰੀ ਗਈ। ਨਰੇਗਾ ਵਾਲੇ ਨੂੰ ਚਾਹ ਪਿਲਾਈ, ਨੇਗਰਾ ਬੋਲ ਨੇਗਰਾ ਬੋਲ ਕਰੀ ਗਈ। ਅੱਜ ਕਿਆ ਤਾਂ ਰੱਖਿਆ ਤਾਂ ਅੱਜ
ਅੱਜ ਮੂੰਗੀ ਮਸਰੀ।
ਮੂੰਗੀ ਮਸਰੀ।
ਬਿਮਾਰ ਪਏ ਆ ਰਿਸ਼ਤੇਦਾਰ ਉਹ
ਰਿ- ਰਿਸ਼ਤੇਦਾਰਾਂ ਨੂੰ ਕਰਤਾ ਬਿਮਾਰ ਇਹਨੇ, ਰਿਸ਼ਤੇਦਾਰ ਤਾਂ ਆਏ ਉਹਨੇ ਠੀਕ ਕਰ।
ਘਰ ਦੇ ਬਿਮਾਰ ਪਏ ਆ।
ਹਾਂ।
ਫਿਰ ਮੈਂ ਤਾਂ ਹੀ ਰਿਸ਼ਤੇਦਾਰ ਆਏ ਵੇ, ਇਹਨਾਂ ਨੂੰ ਵੀ ਤਾਂ ਖਿਲਾਉਣਾ ਹੋਣਾ ਕੁਛ।
ਨਹੀਂ,
ਨਹੀਂ ਨਹੀਂ।
ਬਸ ਮੂੰਗੀ ਮਸਰੀ।
ਇੱਥੇ ਜਾਣਾ।
ਮੁੰਨਾ
ਹੂੰ
ਹਾਂ ਹਾਂ, ਜਾਣਾ ਹੀ ਹੈ।
ਇਹ ਰਹਿ ਜਾਓ।
ਉਹ ਨਹੀਂ ਨਹੀਂ, ਉੱਥੇ ਨਹੀਂ ਕੋਈ ਹੈਗਾ ਹੀ, ਫਿਰ ਡਿਊਟੀ
ਮੈਂ ਤਾਂ ਕਹਿੰਦਾ ਰਹਿ ਜਾਓ।
ਹੂੰ
ਪਰ ਉਹਦਾ ਫੋਨ ਆ ਗਿਆ ਨਾ ਬੰਦੇ ਦਾ,
ਅੱਛਾ।
ਆ ਵੀ ਹੁਣ ਕਿਸੇ ਨੂੰ ਛੱਡ ਕੇ ਆਏ, ਮੰਮੀ ਕਹੀ ਜਾਂਦੇ ਜਾਓ ਦੇਖ ਕੇ ਆਓ ਕੁੜੀ ਨੂੰ, ਠੀਕ
ਉਹਨੇ ਜਾਣਾ ਨਾ ਪੰਜ ਵਜੇ ਤੇ।
ਹੂੰ
ਆ ਜਾਓ, ਚੱਲ ਜਾਏ ਉਹਨੇ।
ਉਹ ਚੱਲ, ਇਹ ਦੁੱਖ ਸੁੱਖ ਆ ਜ਼ਿੰਦਗੀ ਦੇ ਵਿੱਚ, ਆਉਂਦੇ ਜਾਂਦੇ ਰਹਿੰਦੇ
ਹੋਰ ਸਹੀ ਗੱਲ ਆ ਵੀਰ ਜੀ, ਇੱਥੇ ਕੁਝ ਨਹੀਂ ਲੈ ਕੇ ਜਾਣਾ ਹੈਗਾ।
ਮੈਂ ਤਾਂ ਇਹਨੂੰ ਕਹਿਣੀ ਆ ਦੀਦੀ ਨੂੰ
ਆ।
ਹੂੰ
ਵੀ ਜੇ ਤਾਂ ਮੈਂ ਟੈਨਸ਼ਨ 'ਚ ਰਹੀ ਵੀ ਮੈਂ ਤਾਂ ਪਾਗਲ ਹੋ ਜਾਣਾ,
ਹੂੰ ਹੂੰ
ਓਕੇ,
ਵੀ ਜੇ ਮੈਂ ਖੁਸ਼ ਰਹੀ ਫਿਰ ਤੈਂ ਪਾਗਲ।
ਲੈ,
ਵੀ ਹੁਣ ਕਰੀਏ
ਦੋਨੇ ਪਾਸੇ ਨੂੰ ਪੰਗੇ ਨੇ,
ਕਰੀਏ ਕਿਆ, ਕਿੱਧਰ ਨੂੰ ਗੱਲ ਘੁਮਾਤੀ ਇਹਨੇ।
ਪੰਗੇ ਨੇ।
ਗੱਲ ਸਮਝੇ ਲੱਗਦੀ
ਉਹੀ ਕਹਿੰਦਾ ਮੈਂ, ਇਹ ਮੈਨੂੰ ਹੁਣੇ ਪਾਗਲ ਹੋਈ ਵੀ ਲੱਗਦੀ ਆ ਦੋ
ਹੈ।
ਨਹੀਂ, ਜੇ ਤਾਂ ਮੈਂ ਖੁਸ਼ ਰਹਿੰਦੀ ਆ ਫਿਰ ਮੈਂ ਦੀਦੀ ਕੋ ਛੱਡੀ ਜਾਂਦੀ ਜੱਬੜੀਆਂ, ਦੀਦੀ ਸੋਚੀ ਜਾਂਦੀ।
ਵੀ ਇਹ ਕਹਿੰਦੀ ਕਿਆ, ਵੀ ਕਹਿੰਦੀ ਕਿ
ਵੀ ਆ ਕਿੱਥੇ ਸਦਾਲ ਪੱਲੇ ਪੈ ਗਈ ਸਾਡੇ, ਵੀ ਇਹ ਸਦਾਲ ਕਿੱਥੇ ਪੱਲੇ ਪੈ ਗਈ ਸਾਡੇ।
ਜੇ ਮੈਂ ਟੈਨਸ਼ਨ 'ਚ ਰਹਿੰਦੀ ਆ
ਅਹ
ਹਾਂ
ਫਿਰ ਉਹ ਸੋਚੀ ਜਾਂਦੀ ਵੀ ਇਹਨੇ ਪਾਗਲ ਹੋ ਜਾਣਾ।
ਅੱਛਾ ਅੱਛਾ।
ਰੀਤ ਨੂੰ ਇਹ ਬਚਾਉਂਦੀ ਫਿਰ ਜਾਂਦੀ ਮੇਰੇ ਤਾਂ।
ਹਾਂ, ਰੀਤ ਦੇ ਮਗਰ ਤੂੰ ਕਾਹਨੂੰ ਪੈਂਦੀ ਹੁੰਦੀ ਪਾਗਲਾ ਵਾਂਗੂ?
ਰੀਤ ਨੂੰ ਬਹੁਤ ਕੁੱਟਦੀ ਆ ਉਹ।
ਨਿਆਣੀ ਆ, ਉਹਨੂੰ ਕਿਆ ਪਤਾ ਵਿਚਾਰੀ ਨੂੰ।
ਪਤਾ ਕਰ ਇਹਨੇ ਕਰਿਆ ਕਿਆ, ਇੱਕ ਤਾਂ ਰਿੱਝਦੀ ਰਿੱਝਦੀ ਚਾਹ ਡੋਲ ਗਈ,
ਨਾ, ਉਹ ਦੇਖ, ਉਹਦੇ ਕਿਆ ਖਾਂਦੀ ਆ, ਉਹਦੇ ਕਿਆ ਖਾਂਦੀ ਆ। ਉਹਦੇ ਹੱਥ 'ਚ ਫੜ।
ਕਹਿੰਦੇ ਪੁੱਤੇ
ਉਰੇ ਆ ਪੁੱਤ, ਉਰੇ ਆ ਮੁੰਬਈ
ਉਰੇ ਆ ਪੁੱਤ।
ਆ ਜਾ, ਅਟਕੇ ਪੁੱਤ,
ਆ ਜਾ।
ਉਹ ਤੋਂ ਬਾਅਦ ਇਹਨੇ ਚੁੱਲ੍ਹੇ ਵਾਲੀ ਲੱਕੜੀ ਜਲਦੀ ਕੱਢ ਲਈ,
ਆ ਜਾ ਮੇਰੇ ਜਣੇ ਕੇ ਆ ਜਾ। ਮੈਂ ਤਾਂ ਜੀ ਕਹਿੰਦੀ ਆ ਜਾ ਆ ਜਾ ਆ ਜਾ
ਨਿਆਣੀ ਆ ਨਾ ਹਜੇ, ਪਤਾ ਨਹੀਂ ਆ ਚੀਜ਼ਾਂ ਦਾ।
ਉਹਨੇ ਕਿਹਾ
ਕਿਆ ਚੀਜ਼ ਆ?
ਹਾਂ, ਸਾਰੇ
ਕੁੱਤੇ ਨੂੰ
ਜਲਦੀ ਲੱਕੜੀ ਚੁੱਲ੍ਹੇ ਵਾਲੀ।
ਖਿਡੌਣੇ ਹੀ ਲੱਗ ਜਾਂਦੇ ਆਪਣੇ।
ਉਹ ਚੱਲ ਫੇਰ ਕਿਹੜਾ ਕੁੱਟ ਕੇ ਇਹਨੂੰ ਲੋਟ ਹੋ ਜਾਣਾ, ਇਹਨੂੰ ਤੂੰ ਸਮਝਾਉਣਾ ਪੈਣਾ ਵੀ ਇਹ ਤਾਂ ਦੂਰ ਰਹਿ।
ਕੁੱਟੀ ਨਹੀਂ ਤੀ, ਮੈਂ ਤਾਂ ਅੰਦਰ ਨੂੰ ਫੜੀ ਜਾ ਰਹੀ ਤੀ, ਮੈਂ ਤੈਨੂੰ ਕੁੰਡਾ ਲਾ ਕੇ
ਅਜੇ ਕੁੰਡਾ ਲਾ ਕੇ ਆਉਣਾ ਥਾ ਮੈਨੂੰ।
ਉਹ ਜਦ
ਸੁਖਵੀਰ ਕਹੇ, ਕਹਿੰਦੀ ਨਾ ਉਹ ਤਾਂ ਕੁੜੀ ਨੂੰ ਲੈ ਗਈ ਤੀ ਅੰਦਰ ਨੂੰ ਕੁੱਟਣ ਨੂੰ ਫਲਾਣਾ ਢਿਮਕਾ
ਕੁੱਟਣੇ ਨੂੰ ਇਹ ਲੈ ਗਈ ਤੀ, ਕਹਿੰਦੀ ਕੱਪੜਾ ਤੇਰੇ ਮੂੰਹ ਤੇ ਪਾਉਂਦੀ ਤੈਨੂੰ।
ਆਏ ਕਹਿੰਦੀ ਤੀ ਹੈ।
ਯਾਰ ਦੇਖ ਲਿਆ ਮੈਂ ਵੀਰ ਜੀ, ਐ ਵੀ ਸ਼ਾਂਤ ਹੋ ਜੋ ਕੀ ਹੋਣਾ।
ਉਹ ਤੇ ਬਾਅਦ ਫਿਰ ਘੰਟੇ ਡੇਢ ਘੰਟੇ ਬਾਅਦ ਇਹਦਾ ਦਿਮਾਗ ਖਰਾਬ ਹੋਇਆ, ਜਦ ਤੇ ਬਾਅਦ ਲੱਗਿਆ ਇਹਨੂੰ ਬੀਪੀ ਚੜ੍ਹਨ। ਮੈਂ ਕਹਿੰਦਾ ਕੁੜੀ ਦੇ ਚੱਕਰ ਹੋਇਆ ਇਹਨੂੰ ਫਿਰ।
ਉਹ ਕੁੜੀ ਦੇ ਚੱਕਰ ਪੈ ਗਿਆ ਵੀ ਕੁੜੀ ਨੂੰ ਇਹ ਕੁੱਟਦੀ ਬਹੁਤ।
ਆਹ ਬਹੁਤ ਨਹੀਂ ਕੁੱਟਦੀ ਮੈਂ ਤਾਂ ਹੁਣ ਰੇਟ ਪਾਈ ਨਹੀਂ ਥੋੜੀ ਦੇਰ ਤੱਕ। ਆ ਬਾਬੇ ਮੈਨੂੰ ਬਖਸ਼ ਦੋ, ਮੈਨੂੰ ਬਖਸ਼ ਦੋ।
ਲੈ ਜੀ, ਹੁਣ ਤਾਂ ਗੱਲ ਕਰੀ ਆ ਲੈ।
ਨਹੀਂ, ਇਹਨੇ ਆਪਣਾ ਦੇਖ ਲਿਆ ਵੀ ਮੇਰੇ ਉਹਦੇ ਕੱਪੜੇ ਪਰ ਪੈ ਗਈ, ਜੇ ਕਿਤੇ ਕੁੜੀ ਦੇ ਪੈ ਜਾਂਦੀ ਚਾਹ।
ਹਾਂ ਹਾਂ, ਫੇਰ ਕਿਆ ਕਰਦੀ?
ਉਹੀ ਤਾਂ ਤਾਂ ਕਹਿੰਦੀ ਤੀ ਵੀ ਮੈਂ ਜਦ ਸਾਗ ਧਰਦੀ ਤੇ ਨਾ ਛਿੱਟਾ ਪੈ ਜਾਂਦਾ, ਛਾਲਾ ਪੈ ਜਾਂਦਾ, ਵਿੱਕੀ ਸਿੰਘ ਨੇ ਨੀ ਮੈਨੂੰ ਛੱਡਣਾ।
ਹਾਂ
ਨਹੀਂ ਮਾਸੀ, ਤੇਰੇ ਯਾਦ ਆ ਤੇਰੇ ਬੋਬੀ ਤੇਰੇ ਪੈ ਗਈ ਤੀ ਦਾਲ।
ਹਾਂ, ਉੱਥੇ ਜੋੜ ਗਈ
ਜੋੜ ਜੀ ਪਈ ਤੀ ਲੰਗਰ ਚ ਦਾਲ।
ਹਾਂ, ਮਾਸੀ ਵਿਚਾਰੇ ਨੇ ਘਾਬਰੇ ਹੋਏ ਨੇ ਦਮ ਦੇ ਕੇ ਚਲੇ ਗਿਆ ਇਹ ਅਹ, ਥੱਲੇ।
ਮੇਥੀ ਪੈ ਗਈ ਦੀ,
ਇਹਨੇ ਉਹ ਤਾਂ ਸੋਚਿਆ ਨਹੀਂ ਵੀ ਮੈਂ ਉਹ ਕਰ ਦਵਾਂ, ਚੱਕ ਦਵਾਂ ਆਪਾਂ ਨੂੰ ਤਾਂ ਪਾਣੀ ਪਾਵਾਂ। ਇਹਨੇ ਆਹੀ ਕੱਪੜੇ ਨਾਲੇ ਸਾਫ਼ ਕਰ
ਹਾਏ ਓ ਰੱਬਾ, ਐਕੜੇ ਮਨਿੰਦਰ ਦੇ ਤਾਂ ਕੋਲ ਆ, ਪੈਰੇ
ਛਾਲਾ ਬਣ ਗਿਆ ਤਾ ਨਾ।
ਬਹੁਤ ਬੜੀ ਘੜੀ ਲੱਗ ਗਈ ਤੀ,
ਰੱਖਤਾ ਤੀ ਕੋਲੇ ਦੇ ਉੱਪਰ।
ਹੂੰ,
ਘੜੀ ਲੱਗ ਗਈ ਤੀ।
ਹੂੰ ਚਲੋ ਜੀ,
ਚਲੋ
ਚਲੋ ਹਾਂ, ਕੋਈ ਪਰਮਾਤਮਾ।
ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ ਕਿਤੇ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਆ ਇਹ ਲੈ ਕੇ ਆਏ ਇਹਨਾਂ ਨੇ ਮੇਰੀ ਘਰ ਵਾਲੀ ਦੀ ਖਬਰ ਨੂੰ ਆਏ ਭਾਈ ਇਹ।
ਨਾ ਨਾ ਵੀਰ ਜੀ, ਸਾਡਾ ਫਰਜ਼, ਧੰਨਵਾਦ ਕਾਤੇ ਜੀ।
ਲੈ ਇਹ ਸਾਡਾ ਫਰਜ਼ ਆ,
ਹਾਂ,
ਹਾਂ, ਬਸ
ਵਾਲੀ ਭੈਣ ਭੈਣ ਨਹੀਂ
ਇਹ ਫਰਜ਼ ਆ ਇਹ।
ਅਰਦਾਸ ਕਰਿਓ ਵੀ ਸਾਡੀ
ਬਈ ਸਾਡੇ।
ਬਸ ਠੀਕ ਠਾਕ ਰਹੇ, ਠੀਕ ਠਾਕ ਰਹੇ ਬਾਬਾ।
ਭੈਣ ਛੇਤੀ ਠੀਕ ਹੋ ਜਾਵੇ, ਦੁਬਈ ਗੇੜਾ ਮਾਰੇ ਆਉਣ, ਘੁੰਮੇ ਆਉਣ ਖੁਸ਼ੀ ਖੁਸ਼ੀ।
ਹਾਂ, ਇਹਨੇ ਮੈਨੂੰ ਵਾਅਦਾ ਕਰਿਆ, ਕਹਿੰਦੀ ਮੈਂ ਤੇਰੇ ਵਾਸਤੇ ਸੋਨੇ ਦੀਆਂ ਨਥਲੀਆਂ ਲੈ ਕੇ ਆਉਂਗੀ।
ਹਾਂ,
ਨਾ ਮੈਂ
ਸੋਨਾ ਹੀ ਖਰੀਦਣ ਜਾਣਾ ਉੱਥੇ।
ਓਹੋ, ਮੈਂ ਤਾਂ ਥੱਕ ਗਈ ਸੋਨੇ ਦੇ ਕੜੇ ਪਾ ਪਾ ਕੇ, ਤੂੰ ਨਾ ਦੇਖ ਲਈ।
ਸੋਨੇ ਰੰਗੀਆਂ ਕਿਹਾ ਹੋਣਾ, ਸੋਨੇ ਰੰਗੀਆਂ
ਉਹ ਵਾਹ, ਭੁਲੇਖਾ ਪੈ ਗਿਆ।
ਗਲਤ ਫਹਿਮੀ।
ਜਾਂ ਸੋਨੇ ਵਰਗੀਆਂ ਕਿਹਾ ਹੋਣਾ।
ਹਾਂ,
ਵਰ ਗਈਆਂ ਕਿਹਾ
ਮਿਲ ਜਾਂਦੀ ਹੈ ਇੱਥੇ ਤੇ ਵੀਹ ਰੁਪਏ
ਆਰਟੀਫਿਸ਼ਲ ਦੀ ਕਹਿੰਦੇ
ਅੱਠ ਵੀ ਜਾਂਦੀ ਆ।
ਦੀਆਂ, ਵੀਹ ਰੁਪਏ ਦੀਆਂ ਮਿਲ ਜਾਂਦੀਆਂ।
ਚੱਲ ਜਾਓ ਤਾਂ ਸਹੀ, ਕਿਸੇ ਬਹਾਨੇ ਜਾਓ ਤੁਸੀਂ, ਘੁੰਮੇ ਆਓ, ਘੁੰਮੇ ਆਓ ਬਸ।
ਚਲੋ ਬਾਬਾ, ਤੂੰ ਸਾਨੂੰ ਨਕਲੀਓ ਲਿਆ ਦੀ, ਤੂੰ ਜਾ ਆ, ਤੂੰ ਜਾਇਆ।
ਹਾਂ,
ਲੈ ਨਹੀਂ
ਹੁਣ ਪੱਕੀ ਗੱਲ ਕਰਦੇ ਵੀ ਮੈਂ ਜਾਣਾ
ਦੇਖਦੇ ਆ
ਵੀਡੀਓ ਵਿੱਚ ਪੱਕਾ ਕਹਿ ਬਈ, ਇੱਕ ਤਰੀਕ ਨੂੰ ਤੇਰੀ ਪੱਕੀ ਫਲੈਟ।
ਨਾ, ਦੇਖਣਾ ਦੁੱਖਣਾ ਹੁਣ ਕੁਛ ਨਹੀਂ। ਵੀਰ ਜੀ ਕਰ ਦੋ ਬੁੱਕ, ਹੁਣ ਜਾਇਓ
ਨਾ ਮੈਂ ਕਰਤਾ, ਮੈਂ ਤਾਂ ਫੋਨ ਕਰਤਾ ਉਹਨੂੰ।
ਫੌਗ ਪੈ ਜਾਂਦੀ ਆ, ਪਲਾਨ
ਬਸ, ਵਧੀਆ।
ਕਰਤਾ ਫੋਨ ਉਹਨਾਂ ਨੇ ਤਾਂ।
ਨਾ ਬਣਾ, ਫੌਗ ਪੈ ਜਾਂਦੀ ਆ।
ਫਿਰ ਤਾਂ ਭੈਣਾ ਆਈਆਂ ਭੈਣੇ ਸੰਦੀਪ ਤੈਨੂੰ ਹੁਣ ਵੀ
ਉਹ
ਫੌਗ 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 ਨੂੰ ਵਧਾਈਆਂ।
ਪੱਕੀ ਹੋ ਗਈ। ਨਹੀਂ, ਹੁਣ ਨਹੀਂ ਹੁੰਦੀ, ਹੁਣ ਤਾਂ ਸੂਰਜ ਨਿਕਲਣ ਲੱਗ ਗਿਆ।
ਜੇ ਫੌਗ ਨਾ ਪਈ ਫੇਰ ਜਾਓ।
ਨਹੀਂ ਨਹੀਂ, ਹੁਣ ਨਹੀਂ ਪੈਂਦੀ, ਉਹ ਤਾਂ ਮਜਬੂਰੀਆਂ ਹੋ ਜਾਂਦੀਆਂ ਫਿਰ ਤਾਂ।
ਹੁਣ ਨਹੀਂ ਪੈਂਦੀ। ਇਹ ਜ਼ਰੂਰੀ ਨਹੀਂ ਵੀ ਜਿਹੜੀ ਕੈਂਸਲ ਹੋਈ ਆ ਕਿਆ ਪ੍ਰੋਬਲਮ, ਇਹ ਰੱਬੇ ਪਰ ਪਰਮਾਤਮਾ ਹੀ ਜਾਣਦਾ, ਕਿਆ ਪਤਾ
ਹੂੰ,
ਜੋ ਕਰਦਾ ਠੀਕ
ਚੰਗਾ ਹੋਇਆ
ਕਿਆ ਤਾਂ ਸਹੀ
ਹੈ।
ਹੈਨਾ, ਚੰਗਾ ਹੀ ਹੁੰਦਾ ਜੋ ਹੁੰਦਾ।
ਵਾਸਤੇ ਹੀ ਹੋਈ ਆ, ਸਹੀ ਵਾਸਤੇ।
ਹੂੰ।
ਠੀਕ ਆ, ਪਰ ਹੁਣ ਟਾਈਮ ਆ, ਹੁਣ ਵਕਤ ਵੀ ਮਿਲ ਗਿਆ, ਸਮਾਂ ਵੀ ਮਿਲ ਗਿਆ, ਹੁਣ ਉੜ ਜਾ।
ਹਾਂ
ਉੜਨ ਨੂੰ ਉਹ ਪੰਛੀ ਆ, ਉੜਨ ਨੂੰ ਉਹ ਪੰਛੀ ਆ।
ਉਹ ਦੇਖ ਕਿਆ ਬੁਰਜ ਖਲੀਫਾ, ਇਹ ਬੁਰਜ ਖਲੀਫਾ,
ਹਾਂ, ਕਹ ਸਾਨੂੰ ਦੁਬਈ ਦੀ ਜਗ੍ਹਾ ਦਾ ਪਤਾ ਲੱਗਣ ਲੱਗ ਗਿਆ ਵੀ
ਬੁਰਜ
ਹਾਂ,
ਬੁਰਜ ਖਲੀਫਾ।
ਖਲੀਫਾ।
ਜੇ ਅਸੀਂ ਜਾਉਂਗੇ ਸਾਨੂੰ ਦਿੱਕਤ ਨਹੀਂ ਆਊਗੀ ਵੀ ਅਸੀਂ ਕਿੱਥੇ ਘੁੰਮਣਾ।
ਹਾਂ
ਭੈਣ ਨੂੰ ਫੋਨ ਕਰਨਾ, ਭੈਣ ਇੱਥੇ ਜਾਏਗੀ ਜਿੱਥੇ ਤੂੰ ਗਈ ਸੀ।
ਆ ਜਾਇਓ ਜਾਇਓ, ਇਹ ਕਿਹੜਾ ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ।
ਨਾ ਨਾ, ਉੱਥੇ ਦਾ ਨਾ ਪਨੀਰ ਟਿੱਕਾ ਜ਼ਰੂਰ ਖਾਇਓ।
ਚਲੋ ਜੀ, ਠੀਕ ਆ ਜੀ, ਓਕੇ ਜੀ।
ਠੀਕ ਹੈ ਜੀ, ਓਕੇ, ਬਾਏ ਬਾਏ।
ਇਹ ਗੱਲਾਂ ਨਹੀਂ ਮੁੱਕਣੀਆਂ, ਪਨੀਰ ਟਿੱਕਿਆ ਪਰ ਆ ਗਈਆਂ। ਮੈਨੂੰ ਇਹਨਾਂ ਨੇ ਰੋਪੜ ਨੂੰ ਭੇਜਣਾ ਹੁਣ। ਮੈਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਵੀਡੀਓ ਨੂੰ ਇੱਥੇ ਹੀ ਬੰਦ ਕੀਤਾ ਜਾਵੇ ਜੀ।